ਆ ਪੁੱਤ, ਮੇਰੇ ਦਵਾਈ ਲਾ ਦੱਦਾਂ ਵਾਲੀ, ਮੇਰੇ ਤਾਂ ਦੱਦਾਂ ਹੀ ਬਾਹਲੀਆਂ ਹੋ ਗਈਆਂ।
ਦਾਦਾ, ਮੈਂ ਨਹੀਂ ਲਾਉਂਦਾ, ਮੇਰੇ ਵੀ ਹੋ ਜਾਣਗੀਆਂ।
ਤੇ ਫੇਰ ਹੋਰ ਕੌਣ ਲਾਊ?
ਆ ਡੱਬੀਆਂ ਨਾਲ ਨਹੀਂ ਨਾਲੇ ਹਟਦੀਆਂ ਐ, ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਚੱਲ ਭਾਈ।
ਤਿੰਨ ਦਿਨਾਂ ਦੀ ਤੇਰੀਆਂ ਦੱਦਾਂ ਹਟ ਜਾਣਗੀਆਂ।
ਓ ਭਾਈ।
ਬਾਬਾ।
ਹਾਂ।
ਮੇਰੇ ਦਾਦੇ ਦੇ ਨਾ ਦੱਦਾਂ ਵਾਲੀਆਂ ਹੋ ਗਈਆਂ ਤੇ ਸਾਰਾ ਸਰੀਰ ਹੀ ਭਰਿਆ ਪਿਆ ਹੈ।
ਹਾਂ। ਓਹੋ, ਆਹ ਤਾਂ ਬਾਹਲੀਆਂ ਕਰੀ ਫਿਰਦਾ ਹੈ।
ਤੇ ਹੋਰ।
ਮੈਂ ਦਿੰਨਾ ਤੈਨੂੰ ਦਵਾਈ, ਠੀਕ ਹੈ? ਲਿਖ ਕੇ ਲੈਣਾ, ਲਿਖ ਕੇ, ਲਿਖ ਕੇ। ਠੀਕ ਹੈ, ਦੋ ਚੀਜ਼ਾਂ ਇਹ, ਇੱਕ ਪਹਿਲਾਂ ਵਰਤਣੀ ਹੈ, ਉਹਦੇ ਨਾਲ ਹਟ ਜਾਣਗੀਆਂ, ਜੜ ਖਤਮ ਕਰਕੇ ਉਦੋਂ ਬਾਅਦ ਲਾਉਣੀ ਆ ਉਹ, ਠੀਕ ਹੈ? ਆਪਾਂ ਹੀ ਕਰਨਾ ਹੈ, 50 ਗ੍ਰਾਮ ਤਾਂ ਨਾਰੀਅਲ ਤੇਲ ਲੈ ਲੈਣਾ ਹੈ।
ਨਾਰੀਅਲ ਤੇਲ।
ਹਾਂ, ਤੇ 10 ਗ੍ਰਾਮ ਸੈਲੀਸਿਲਿਕ ਐਸਿਡ ਆਉਂਦਾ ਹੈ, ਹਨਾ? ਸੈਲੀਸਿਲਿਕ ਐਸਿਡ ਪੰਸਾਰੀ ਤੋਂ ਮਿਲ ਜੂਗਾ। ਦੋਨੇ ਚੀਜ਼ਾਂ ਮਿਕਸ ਕਰਕੇ ਸਵੇਰੇ ਸ਼ਾਮ ਲਾ ਲਿਆ ਕਰੀਂ, ਠੀਕ ਹੈ? ਤਾਂ ਹਾਂ, ਤੇ ਇਹ ਇੱਕ ਵਾਰੀ 'ਚ ਹੀ ਤੇਰੇ ਦੱਦਾਂ ਸਾਰੀਆਂ ਹਟ ਜਾਣਗੀਆਂ। ਜਦੋਂ ਹਟੇਗੀਆਂ, ਉਦੋਂ ਬਾਅਦ ਲਾਉਣਾ ਤੂੰ ਅੱਧਾ ਲੀਟਰ ਸਰੋਂ ਦਾ ਤੇਲ ਲੈ ਲਈ।
ਹਾਂ।
ਠੀਕ ਹੈ? ਤੇ 150 ਗ੍ਰਾਮ, 200 ਗ੍ਰਾਮ ਨਿੰਮ ਦੇ ਪੱਤੇ ਲੈ ਲਈ, ਸੁਕਾ ਕੇ ਪਾਊਡਰ ਬਣਾ ਕੇ।
ਓਕੇ।
ਇਹਨਾਂ ਦੋਨਾਂ ਨੂੰ ਉਬਾਲ ਲਈ, ਕਲਕਾ ਲਈ, ਜਦੋਂ ਕਾਲੇ ਡੰਝ ਹੋ ਗਏ, ਠਾਰ ਕੇ ਕਿਸੇ ਭਾਂਡੇ 'ਚ ਪਾ ਲਈ। ਉਦੋਂ ਬਾਅਦ ਇਹ ਤਿੰਨ ਟਾਈਮ ਲਾਉਣੇ ਆ, ਤੜਕੇ, ਦੁਪਹਿਰੇ, ਆਥਣੇ। ਜਦੋਂ ਮੁੱਕ ਗਏ ਵਾਧੂ ਆ, ਦੁਬਾਰੇ ਤੇਰੀ ਜੜ ਖਤਮ ਹੋ ਜੂਗੀ, ਦੁਬਾਰੇ ਦੱਦਾਂ ਨਹੀਂ ਹੁੰਦੀਆਂ। ਹੋਰ ਵੀ ਕਿਸੇ ਨੂੰ ਦੱਸ ਦੀਂ, ਕਿਸੇ ਦਾ ਭਲਾ ਕਰ।
ਦੱਸ।
ਠੀਕ ਹੈ।